ਚਾਲੀ ਮੁਕਤਿਆਂ ਦੀ ਇਤਿਹਾਸਕ ਧਰਤੀ ਦੇ ਉੱਤੇ ਅੱਜ ਇਕੱਠ ਹੋਇਆ। ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਧਾਰਮਿਕ ਸਾਰੇ ਇੱਥੇ ਲੋਕ ਜਿਹੜੇ ਬਹੁਤ ਵੱਡੇ ਪੱਧਰ ਦੇ ਉੱਤੇ, ਖਾਸ ਤੌਰ ਤੇ ਜੇ ਮੈਂ ਦੇਖਾਂ ਤਾਂ ਮੁਕਤਸਰ ਜ਼ਿਲ੍ਹਾ, ਮੋਗਾ, ਫਰੀਦਕੋਟ, ਫਿਰੋਜ਼ਪੁਰ ਇਹ ਜ਼ਿਆਦਾ ਪੀੜਤ ਨੇ, ਜਿਹੜੇ ਪਾਣੀ ਤੋਂ ਪੀੜਤ ਨੇ, ਜਿਹੜੇ ਪਾਣੀ, ਮੈਂ ਪਾਣੀ ਨਹੀਂ ਕਹੂੰਗਾ, ਜ਼ਹਿਰਾਂ ਕਹੂੰਗਾ, ਜਿਹੜੀਆਂ ਜ਼ਹਿਰਾਂ ਪਿਛਲੇ ਚਾਲੀ ਸਾਲ ਤੋਂ ਇਹਨਾਂ ਲੋਕਾਂ ਨੂੰ ਬੁੱਢੇ ਦਰਿਆ ਰਾਹੀਂ ਸਤਲੁਜ ਪਾ ਕੇ ਲਗਾਤਾਰ ਪਿਆਈਆਂ ਜਾ ਰਹੀਆਂ ਨੇ। ਇੱਥੇ ਆਉਣ ਤੇ ਬੜੇ ਹੈਰਾਨੀਜਨਕ ਜਿਹੜੇ ਤੱਥ ਉਹ ਸਾਹਮਣੇ ਆਏ ਆ, ਪਤਾ ਲੱਗਿਆ। ਵਧਾਈ ਪਿੰਡ ਦਾ ਦੱਸਿਆ ਕਿ ਉਹ ਪਾਣੀ, ਜਿਹੜੇ ਪਾਣੀ ਦੀ ਅਸੀਂ ਗੱਲ ਕਰ ਰਹੇ ਹਾਂ ਲਗਾਤਾਰ ਵੀ ਇਹ ਪਾਣੀ ਦੇ ਨਾਲ ਸਾਨੂੰ ਮਾਰਿਆ ਜਾ ਰਿਹਾ, ਉਹ ਕਹਿੰਦੇ ਵੀ ਉਸ ਪਾਣੀ ਦੇ ਵਿੱਚ ਇੱਕ ਦਿਨ ਦੋ ਜਾਣੇ ਵੜ ਗਏ, ਉਹ ਪਾਣੀ ਦੀ ਗੈਸ ਚੜ੍ਹਨ ਨਾਲ ਹੀ ਮਰ ਗਏ। ਵਧਾਈ ਪਿੰਡ ਦੀ ਗੱਲ ਕਰਦੇ,
ਤਿੰਨ ਤਿੰਨ ਕੁ ਦਿਨ ਹੀ ਹੋਏ ਆ।
ਦੋ ਤਿੰਨ ਵਾਰੀ ਹੋ ਗਈ ਘਟਨਾ ਇਹ। ਤੇ ਉਹ ਪਾਣੀ ਜਿਹੜੀ ਇਹਨਾਂ ਦੀ ਗੈਸ ਵੀ ਇੰਨੀ ਜ਼ਹਿਰੀਲੀ ਹੈ ਜਿਹਦੇ ਨਾਲ ਚੜ੍ਹਨ ਨਾਲ ਬੰਦੇ ਮਰ ਸਕਦੇ ਆ ਦਿਮਾਗ ਨੂੰ, ਤੇ ਉਹ ਪਾਣੀ ਅਸੀਂ ਪਿਛਲੇ ਚਾਲੀ ਸਾਲ ਤੋਂ ਪੀ ਰਹੇ ਹਾਂ। ਇਸ ਕਰਕੇ ਨਾ ਪਿੰਡਾਂ 'ਚ ਹੋਰ ਬੜੇ ਗੱਲਾਂ ਜਿਹੜੀਆਂ ਹੈਰਾਨ ਕਰਦੀਆਂ ਨੇ ਕਿ ਕਾਲੇ ਪੀਲੀਏ, ਕੈਂਸਰ, ਸ਼ੂਗਰ, ਟੀਬੀ, ਹੱਡੀਆਂ ਦੇ ਰੋਗ, ਚਮੜੀ ਦੇ ਰੋਗ ਬਹੁਤ ਵੱਡੇ ਪੱਧਰ ਤੇ ਇਹਨਾਂ ਪਿੰਡਾਂ ਦੇ ਵਿੱਚ, ਪਿੰਡਾਂ ਦੇ ਪੂਰੇ ਦਾ ਪੂਰਾ ਪਿੰਡ ਪੀੜਤ ਨੇ। ਐ ਨਹੀਂ ਕੋਈ ਤੁਹਾਨੂੰ ਮਤਲਬ ਕਿ ਪਰਿਵਾਰ ਦੇ ਵਿੱਚੋਂ ਇੱਕ ਜਾਂ ਦੋ ਬੰਦੇ ਤੁਹਾਨੂੰ ਮਿਲਣਗੇ ਜਿਹੜਾ ਇਹਨਾਂ ਬਿਮਾਰੀਆਂ ਤੋਂ ਪੀੜਤ ਆ। ਇਸ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਵੀ ਜਿਹੜਾ ਪੰਦਰਾਂ ਅਗਸਤ ਨੂੰ ਅਸੀਂ ਬਹੁਤ ਵੱਡਾ ਮਾਰਚ ਰੱਖਿਆ ਲੁਧਿਆਣੇ ਦੇ ਵਿੱਚ, ਉਹਦੇ ਲਈ ਸ਼ਮੂਲੀਅਤ ਕਰਨ ਲਈ, ਲੋਕਾਂ ਨੂੰ ਲਾਮਬੰਦ ਕਰਨ ਲਈ ਅਪੀਲ ਕਰਨ ਆਏ ਹਾਂ, ਲੋਕਾਂ ਨੂੰ ਸਮਝਾਉਣ ਆਏ ਹਾਂ, ਦੱਸਣ ਆਏ ਹਾਂ ਵੀ ਭਾਈ ਇਹ ਜ਼ਹਿਰਾਂ ਆਪਾਂ ਪਿਛਲੇ ਚਾਲੀ ਸਾਲ ਤੋਂ ਪੀ ਰਹੇ ਹਾਂ। ਇਹਨਾਂ ਜ਼ਹਿਰਾਂ, ਇਹ ਜ਼ਹਿਰਾਂ ਚਿੱਟਿਆਂ ਨਾਲੋਂ ਤੇ ਹੋਰ ਨਸ਼ਿਆਂ ਨਾਲੋਂ ਵੀ ਕਿਤੇ ਜ਼ਿਆਦਾ ਖਤਰਨਾਕ ਨੇ। ਜਿਸ ਤਰੀਕੇ ਨਾਲ ਪੰਜਾਬ ਨੂੰ ਉਜਾੜ ਰਹੀਆਂ ਨੇ, ਪੰਜਾਬ ਨੂੰ ਮਾਰ ਰਹੀਆਂ ਨੇ, ਜ਼ਹਿਰਾਂ ਨਸਲਕੁਸ਼ੀ ਕਰ ਰਹੀਆਂ ਨੇ। ਇੱਕ ਅੱਤਵਾਦ, ਮੈਂ ਇਹਨੂੰ ਹਮੇਸ਼ਾ ਕਹਿੰਦਾ ਵੀ ਅੱਤਵਾਦ ਹੈ ਜੋ ਇਸ ਅੱਤਵਾਦ ਦੇ ਰਾਹੀਂ ਸਾਡੇ ਪੰਜਾਬ ਦੀਆਂ ਨਸਲਾਂ ਨੂੰ ਮਾਰਿਆ ਜਾ ਰਿਹਾ। ਉਹਦੇ ਲਈ ਅਸੀਂ ਪੰਦਰਾਂ ਅਗਸਤ ਨੂੰ ਵੱਡਾ ਇਕੱਠ, ਵੱਡਾ ਮਾਰਚ ਲੁਧਿਆਣੇ 'ਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਤੇ ਪੰਦਰਾਂ ਸਤੰਬਰ ਤੱਕ ਸਾਡਾ ਜੇ ਨਾ ਹੱਲ ਹੁੰਦਾ ਤੇ ਅਸੀਂ ਬੰਨ ਮਾਰਨ ਦਾ ਰੱਖਿਆ ਵੀ ਅਸੀਂ ਬੁੱਢੇ ਦਰਿਆ 'ਚ ਹੁਣ ਬਹੁਤ ਹੋ ਗਿਆ ਯਾਰ, ਚਾਲੀ ਸਾਲ ਬਹੁਤ ਹੁੰਦੇ ਆ। ਚਾਲੀ ਸਾਲ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਬੱਚਾ ਪੈਦਾ ਹੋ ਕੇ ਚਾਲੀ ਸਾਲ ਦੇ ਵਿੱਚ ਉਹ ਬੁਢਾਪੇ ਵੱਲ ਚਲਾ ਜਾਂਦਾ, ਤਿੰਨ ਪੀੜ੍ਹੀਆਂ ਆ ਜਾਂਦੀਆਂ ਨੇ ਚਾਲੀ ਸਾਲ 'ਚ, ਤੇ ਚਾਲੀ ਸਾਲ ਤੋਂ ਸਾਡੀਆਂ ਕਿੰਨੀਆਂ ਨਸਲਾਂ ਤੇ ਪੀੜ੍ਹੀਆਂ ਬਰਬਾਦ ਹੋ ਰਹੀਆਂ ਨੇ। ਉਸ ਨੂੰ ਲੈ ਕੇ ਅਸੀਂ ਤੁਰੇ ਹਾਂ। ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਮਸਲਾ ਕਿਸੇ ਅਮੀਰ ਗਰੀਬ ਦਾ ਨਹੀਂ ਹੈ, ਕਿਸੇ ਹਿੰਦੂ ਸਿੱਖ ਦਾ, ਮੁਸਲਮਾਨ ਦਾ ਨਹੀਂ ਹੈ, ਸ਼ਹਿਰੀ ਪੇਂਡੂ ਦਾ ਨਹੀਂ ਹੈ, ਮਸਲਾ ਸਾਰਿਆਂ ਦਾ। ਪਾਣੀ ਦੀ ਹਰ ਇੱਕ ਨੂੰ ਲੋੜ ਆ। ਸੋ ਉੱਠ ਕੇ ਸਾਡਾ ਇਸ ਮਸਲੇ ਤੇ ਸਾਥ ਦਿਓ। ਵੱਧ ਤੋਂ ਵੱਧ ਪੰਦਰਾਂ ਅਗਸਤ ਨੂੰ ਵੀ ਇਕੱਠ ਕਰਗੇ ਤੇ ਵੱਡੀ ਗਿਣਤੀ ਹਜ਼ਾਰਾਂ ਨਹੀਂ ਲੱਖਾਂ ਦੇ ਰੂਪ ਦੇ ਵਿੱਚ ਆਪਾਂ ਪੰਦਰਾਂ ਸਤੰਬਰ ਨੂੰ ਵੀ ਉੱਠੀਏ ਤੇ ਬੰਨ ਮਾਰੀਏ।
ਲੱਖਾ ਜੀ, ਤਿੰਨ ਤਿੰਨ ਮੁੱਖ ਮੰਤਰੀ ਮਿਲੇ ਆ ਮੁਕਤਸਰ ਜ਼ਿਲ੍ਹੇ ਨੂੰ, ਉਹਨਾਂ ਤੋਂ ਵੀ ਹੱਲ ਨਹੀਂ ਹੋਇਆ। ਕੀ ਕਾਰਨ ਲੱਗਦਾ ਤੁਹਾਨੂੰ ਇਹ? ਕਿਉਂਕਿ ਐਡਾ ਵੱਡਾ ਮਸਲਾ ਹੈ ਜਿਹੜੀ ਗੱਲ।
ਮੁੱਖ ਮੰਤਰੀ ਤਾਂ ਬਿਲਕੁਲ ਤੁਹਾਡੀ ਗੱਲ ਜਾਇਜ਼ ਆ, ਮੁਕਤਸਰ ਜ਼ਿਲ੍ਹੇ ਦੇ ਵਿੱਚ ਮੁਕਤਸਰ ਜ਼ਿਲ੍ਹਾ ਮੰਨਿਆ ਗਿਆ, ਸਿਆਸੀ ਲੋਕਾਂ ਦਾ ਪਿੜ ਰਿਹਾ ਇਹ, ਵੱਡੇ ਵੱਡੇ ਬੰਦੇ ਇੱਥੋਂ ਹੋਏ ਨੇ ਮੁਕਤਸਰ ਜ਼ਿਲ੍ਹੇ 'ਚੋਂ। ਤਾਂ ਮੁਕਤਸਰ ਜ਼ਿਲ੍ਹੇ ਦਾ ਇਕੱਲਾ ਪਾਣੀ ਦਾ ਨਹੀਂ, ਮੈਨੂੰ ਲੱਗਦਾ ਮੁਕਤਸਰ ਜ਼ਿਲ੍ਹੇ ਦਾ ਕੋਈ ਮਸਲਾ ਵੀ ਨਹੀਂ ਹੱਲ ਹੋਇਆ। ਕਿੱਥੇ ਇਹ ਜ਼ਿਲ੍ਹਾ ਪੂਰੇ ਪੰਜਾਬ ਦੇ ਵਿੱਚ ਚਮਕਣਾ ਚਾਹੀਦਾ ਸੀ ਤੇ ਕਿੱਥੇ ਇਹ ਜ਼ਿਲ੍ਹਾ ਪਿਛਲੇ ਜ਼ਿਲ੍ਹਿਆਂ 'ਚ ਆਉਂਦਾ, ਜੋ ਸ਼ਹਿਰ ਦੀ ਦਿੱਖ ਜਾਂ ਹੋਰ ਆਲਾ ਦੁਆਲਾ ਦੇਖ ਕੇ ਲੱਗਦਾ। ਸੋ ਗੱਲ ਮੁੱਖ ਮੰਤਰੀਆਂ ਦੀ ਆ ਜਾਂਦੀ ਆ। ਸੋ ਪਹਿਲਾਂ ਬਾਦਲ ਰਹੇ ਨੇ ਇੱਥੇ, ਫਿਰ ਹਰਚਰਨ ਸਿੰਘ, ਉਹ ਵੀ ਇਸ ਜ਼ਿਲ੍ਹੇ ਤੋਂ ਰਹੇ ਨੇ। ਤੇ ਚਲੋ ਹੁਣ ਪੰਜਾਬ ਦਾ ਮੁੱਖ ਮੰਤਰੀ ਹੈ, ਜੇ ਆਪਾਂ ਮੌਜੂਦਾ ਦੌਰ ਦੀ ਗੱਲ ਕਰੀਏ ਭਗਵੰਤ ਮਾਨ, ਉਹ ਵੀ ਬਹੁਤ ਵੱਡੀਆਂ ਵੱਡੀਆਂ ਮਤਲਬ ਕਿ ਗੱਲਾਂ ਕਰਦਾ ਇਹਨਾਂ ਮੁੱਦਿਆਂ ਨੂੰ ਲੈ ਕੇ। ਪਰ ਇਹ ਮੈਂ ਇੱਕ ਗੱਲ ਉਹਨੂੰ ਕਹਿਣਾ ਚਾਹੁੰਦਾ ਕਿ ਚਾਹੇ ਕੁਲਤਾਰ ਸਿੰਘ ਸੰਧਵਾਂ, ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਚਾਹੇ ਕੋਈ ਇਹਨਾਂ ਦੇ ਇਸ ਸਮੇਂ ਦੇ ਕੋਈ ਮੰਤਰੀ ਹੈ, ਕੋਈ ਐਮਐਲਏ ਹੈ, ਸਾਰੇ ਹੀ ਸਾਡੇ ਨਾਲ ਉੱਥੇ ਬੈਠ ਕੇ ਬੁੱਢੇ ਦਰਿਆ ਤੇ ਵੀਡੀਓ ਬਣਾਉਂਦੇ ਰਹੇ ਆ, ਫੋਟੋਆਂ ਕਰਾਉਂਦੇ ਰਹੇ। ਸਤਾਰਾਂ ਤੋਂ ਤੁਰੇ ਹੋਏ ਆ ਅਸੀਂ ਵੀ ਆਹ ਦੇਖੋ ਜੀ ਜ਼ਹਿਰ ਲੋਕਾਂ ਨੂੰ ਪੀ ਕੇ ਪਾ ਕੇ ਤੇ ਮਾਰਿਆ ਜਾ ਰਿਹਾ। ਤੇ ਹੁਣ ਯਾਰ ਆਪਦੇ ਵਾਰੀ ਕਿਉਂ ਚੁੱਪ? ਹੁਣ ਬਲਬੀਰ ਸਿੰਘ ਸੀਚੇਵਾਲ ਨੂੰ ਮੈਂ ਲੋਕ ਕਹਿੰਦੇ ਤੂੰ ਤੂੰ ਉਹਦਾ ਵਿਰੋਧ ਕਰਦਾ, ਮੈਂ ਵਿਰੋਧ ਨਹੀਂ ਕਰਦਾ ਉਹਦਾ। ਮੈਂ ਕਹਿੰਦਾ ਵੀ ਤੇਰੇ ਕੋਲੇ ਪਾਵਰ ਆ, ਤੂੰ ਐਮਪੀ ਆ, ਤੂੰ ਰਾਜ ਸਭਾ ਦਾ ਮੈਂਬਰ ਆ, ਤੂੰ ਸਾਡੀ ਇਹ ਆਵਾਜ਼ ਉੱਥੇ ਉਠਾ ਸਕਦਾ ਜਾ ਕੇ ਪਾਰਲੀਮੈਂਟ ਦੇ ਵਿੱਚ। ਤੂੰ ਜਿਹੜਾ ਤੂੰ ਬੋਲੇਗਾ ਤੇਰਾ ਅਸਰ ਹੋਰ ਹੋਣਾ। ਤੂੰ ਉੱਥੇ ਠੀਕ ਆ ਬੁੱਢੇ ਦਰਿਆ ਦੇ ਆਲੇ ਦੁਆਲੇ ਰੁੱਖ ਲਾ ਰਹੇ ਹੋ ਤੁਸੀਂ, ਬਹੁਤ ਸੋਹਣਾ ਕੰਮ ਕਰ ਰਹੇ ਹੋ, ਉਪਰਾਲਾ ਕਰ ਰਹੇ ਹੋ, ਚੰਗੀ ਗੱਲ ਆ। ਪਰ ਉਹ ਜ਼ਹਿਰਾਂ ਪਾਉਣ ਤੋਂ ਜਿਹੜਾ ਰੋਕਣ ਵਾਲਾ ਕੰਮ ਉਹ ਕਿਉਂ ਨਹੀਂ ਕਰਦੇ? ਉਹ ਬੁੱਢਾ ਦਰਿਆ ਸਾਨੂੰ ਕਿਉਂ ਨਹੀਂ ਦਿਖਦਾ? ਉਹ ਜ਼ਹਿਰਾਂ ਕਿਉਂ ਨਹੀਂ ਦਿਖਦੀਆਂ? ਕੀ ਗੱਲ ਸਾਨੂੰ ਕੁਰਸੀ ਇੰਨੀ ਪਿਆਰੀ ਹੋ ਗਈ? ਇਸ ਕਰਕੇ ਮੈਂ ਹੁਣ ਇਸ ਜ਼ਿਲ੍ਹੇ ਦਾ ਹੀ ਸੰਬੰਧਿਤ ਹੈ ਰਾਜਾ ਵੜਿੰਗ, ਪੰਜਾਬ ਕਾਂਗਰਸ ਦਾ ਪ੍ਰਧਾਨ ਵੀ ਹੈ, ਐਮਪੀ ਵੀ ਹੈ ਲੁਧਿਆਣੇ ਤੋਂ। ਜੇ ਆਪਾਂ ਉਹਦੀ ਗੱਲ ਕਰੀਏ ਤਾਂ ਉਹ ਵੀ ਜਾ ਕੇ ਪਾਰਲੀਮੈਂਟ ਦੇ ਵਿੱਚ ਡਾਈਂਗ ਫੈਕਟਰੀਆਂ ਦੇ ਹੱਕ 'ਚ ਬੋਲਦਾ ਕਿ ਲੱਗਣੀਆਂ ਚਾਹੀਦੀਆਂ ਨੇ, ਲਵਾਉਣੀਆਂ ਚਾਹੀਦੀਆਂ ਨੇ। ਲੁਧਿਆਣੇ ਵਾਲੇ ਤਾਂ ਛੱਡ ਤੁਰੇ ਨੇ, ਡਾਈਂਗ ਫੈਕਟਰੀਆਂ ਵਾਲੇ ਭੱਜ ਤੁਰੇ ਨੇ, ਇੰਡਸਟਰੀ ਬਾਹਰ ਭੱਜੀ ਜਾ ਰਹੀ ਹੈ। ਤੇ ਉਹ ਇੰਡਸਟਰੀ, ਮੈਂ ਇਹਨਾਂ ਨੂੰ ਬੇਨਤੀ ਕਰਦਾ, ਜੋ ਵੀ ਬੰਦਾ ਉਹਨਾਂ ਦੀ ਤਰਫਦਾਰੀ ਕਰਦਾ ਡਾਈਂਗ ਫੈਕਟਰੀਆਂ ਦੀ ਜਾਂ ਹੋਰ ਜ਼ਹਿਰਾਂ ਜਿਹੜੀਆਂ ਪਾਣੀ 'ਚ ਪਾਈਆਂ ਜਾ ਰਹੀਆਂ, ਤੁਸੀਂ ਖੁਦ ਕਿਉਂ ਨਹੀਂ ਪਾਣੀ ਪੀਂਦੇ? ਆਓ ਨਾ ਸਾਡੇ ਨਾਲ ਤੁਸੀਂ, ਮੈਂ ਕਹਿੰਦਾ ਇੱਕ ਗਲਾਸ ਜਾਂ ਇੱਕ ਘੁੱਟ ਤਾਂ ਬਹੁਤ ਦੂਰ ਦੀ ਗੱਲ ਹੈ, ਇੱਕ ਬੂੰਦ ਪਾਣੀ ਪੀ ਲਓ। ਚਲੋ ਜੇ ਨਾ ਰਿਜ਼ਲਟ ਦੂਜੇ ਦਿਨ ਆ ਗਿਆ।
ਜਿਹੜੇ ਤੁਹਾਡੇ ਨਾਲ ਲੀਡਰ ਬੈਠਦੇ ਸੀ ਉਦੋਂ, ਹੁਣ ਕੋਈ ਗੱਲਬਾਤ ਹੋਈ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਇਸ ਮਸਲੇ ਨੂੰ?
ਨਹੀਂ, ਕੋਈ ਸੁਣਨ ਨੂੰ ਤਿਆਰ ਨਹੀਂ। ਅਸੀਂ ਤਾਂ ਭਗਵੰਤ ਨੂੰ ਮਿਲ ਕੇ ਆਏ ਉਦੋਂ, ਵਫਦ ਗਿਆ ਸਾਡਾ। ਇਹੀ ਤਾਂ ਮਸਲੇ ਸੀਗੇ, ਬੇਅਦਬੀ ਦਾ ਮਸਲਾ, ਬੋਲੀ ਦਾ ਮਸਲਾ, ਪਾਣੀ ਦਾ ਮਸਲਾ, ਪ੍ਰਵਾਸ ਦਾ ਮਸਲਾ, ਨੌਕਰੀਆਂ ਆਪਣਿਆਂ ਨੂੰ ਦੇਣੀਆਂ, ਇਹਦਾ ਮਸਲਾ। ਹੁਣ ਤੁਸੀਂ ਇੱਕ ਚਲੋ ਮੇਰੀ ਗੱਲ ਇੱਕ ਹੋਰ, ਇਹ ਤੋਂ ਥੋੜੀ ਜਿਹੀ ਹਟਵੀਂ ਗੱਲ ਹੈ ਇਸ ਵਿਸ਼ੇ ਤੋਂ। ਹਾਈ ਕੋਰਟ ਨੇ ਐਲਾਨ ਕਰਤਾ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਕਹਿਤਾ ਵੀ ਜਿਹੜਾ ਵੀ ਕੋਈ ਬਾਹਰਲੇ ਸੂਬਿਆਂ ਚੋਂ ਆ ਕੇ ਇੱਥੇ ਐਸਸੀ ਕੈਟਾਗਰੀ ਐਸਸੀ ਕੈਟਾਗਰੀ ਦੇ ਵਿੱਚ ਉਹ ਆਪਣਾ ਐਸਸੀ ਸਰਟੀਫਿਕੇਟ ਲਾ ਕੇ ਇੱਥੇ ਨੌਕਰੀ ਲੈ ਸਕਦਾ। ਹੁਣ ਇੱਥੇ ਜਿਹੜਾ ਰਿਜ਼ਰਵ ਦਾ ਰਿਜ਼ਰਵੇਸ਼ਨ ਦਾ ਕੋਟਾ ਹੈ ਐਸਸੀ ਕੈਟਾਗਰੀ ਵਾਲਾ, ਉਹ ਉਹਨਾਂ ਨੂੰ ਜਿਹੜੀਆਂ ਨੌਕਰੀਆਂ ਮਿਲਦੀਆਂ ਨੇ ਉਹ ਰਿਜ਼ਰਵ ਕੋਟੇ ਚੋਂ ਮਿਲਦੀਆਂ ਨੇ। ਪਰ ਹੁਣ ਉਹ ਜਿਹੜੇ ਬਾਹਰਲੇ ਆ ਕੇ ਉਹਨਾਂ ਦੇ ਕੋਟੇ ਨੂੰ ਵੀ ਆ ਕੇ ਦੱਬ ਲਿਆ ਉਹਨਾਂ ਨੇ।
ਕੋਈ ਬੰਦਾ ਬੋਲਿਆ ਇੱਥੇ? ਪਾਣੀ ਹੈ, ਪਾਣੀ ਮੂਲ ਆ। ਆਪਾਂ ਜੇ ਸਾਰੀ ਮੈਂ ਗੱਲ ਕਰਦਾ ਵੀ ਸਾਰੀ ਸ੍ਰਿਸ਼ਟੀ ਦੇ ਉੱਤੇ ਜੇ ਜੀਵਨ ਧੜਕਦਾ ਤਾਂ ਪਾਣੀ ਕਰਕੇ ਧੜਕਦਾ। ਜਿੱਥੇ ਪਾਣੀ ਖਤਮ ਹੈ, ਧਰਤੀ ਹੇਠੋਂ ਵੈਸੇ ਸਾਡਾ ਪਾਣੀ ਥੱਲੇ ਤੁਰਿਆ ਜਾਂਦਾ, ਡੂੰਘਾ ਹੁੰਦਾ ਤੁਰਿਆ ਜਾਂਦਾ ਪੱਧਰ ਸਾਡੇ ਪਾਣੀ ਦਾ। ਤੇ ਦੂਜਾ ਜਿਹੜਾ ਜ- ਪਾ ਦਰਿਆਵਾਂ ਦਾ ਪਾਣੀ ਆ, ਉਹ ਜ਼ਹਿਰਾਂ ਪਾ ਕੇ ਸਾਨੂੰ ਯੂਰੇਨੀਅਮ ਪਾਤਾ, ਉਹ 'ਚ ਕੈਮੀਕਲ ਪਤਾ ਨਹੀਂ, ਹੈਵੀ ਮੈਟਲ, ਪਾਰਾ, ਪਤਾ ਨਹੀਂ ਕੀ ਕੁਛ ਪਾਤਾ ਉਹਦੇ ਚ। ਹਰੀਕੇ ਪੱਤਨ ਦੇ ਅ, ਮੱਛੀਆਂ ਦਾ ਵੀ ਕੈਂਸਰ ਹੋ ਗਿਆ, ਮੱਛੀਆਂ ਨੂੰ ਵੀ ਕੈਂਸਰ ਹੋ ਗਿਆ। ਉਹ ਸਾਡੇ ਥੱਲੇ ਧਰਤੀ ਹੇਠਾਂ ਧਰਤੀ ਹੇਠਾਂ ਜਿਹੜਾ ਪਾ ਕੇ ਬੋਰ ਕਰਕੇ ਸਿੱਧੀਆਂ ਜਿਹੜੀਆਂ ਫੈਕਟਰੀਆਂ ਕਾਰਖਾਨੇ ਸਿੱਧਾ ਹੀ ਪਾਣੀ ਪੱਤਰਾਂ 'ਚ ਰਲਾਈ ਜਾਂਦੇ ਨੇ। ਉਹ ਸਾਰੇ ਹੀ ਪੱਤਨ ਇੱਕ ਧਰਤੀ ਦਾ, ਉਹ ਵੀ ਸਾਨੂੰ ਜ਼ਹਿਰਾਂ ਥੱਲੋਂ ਵੀ ਮਿਲ ਰਹੀਆਂ ਨੇ। ਜਾਣੀ ਸਾਨੂੰ ਨਾ ਇੱਥੇ ਖਾਣ ਵਾਲਾ, ਨਾ ਪੀਣ ਵਾਲਾ ਤੇ ਨਾ ਸਾਡੀ ਹਵਾ ਜੀ ਸਾਹ ਲੈਂਦੇ ਹਾਂ। ਕੋਈ ਵੀ ਚੀਜ਼ ਸਾਨੂੰ ਸਾਫ਼ ਨਹੀਂ ਮਿਲ ਰਹੀ, ਸਾਰੀ ਸਾਨੂੰ ਜ਼ਹਿਰ ਵਾਲੀ ਮਿਲ ਰਹੀ।